ਵੇਖ ਭਤੀਜਾ ਕਿਦਾਂ ਲਾਲਾਂ ਵਾਲਾ ਬਣਾਇਆ ਹੈ। ਇਹਨੂੰ ਮੈਂ ਡੱਕਿਆ ਸੀ ਵੀ ਪਕੌੜੇ ਕੱਢ ਕੇ ਨਹੀਂ ਖਾਣੇ, ਮੇਰੇ ਤੋਂ ਬੇਜੋਰ ਹੋ ਕੇ ਖਵਾਏ ਆ। ਇਹਦਾ ਮਤਲਬ ਇਹ ਹੋਇਆ ਵੀ ਮੇਰੀ ਹੁਣ ਗੱਲ ਨਹੀਂ ਮੰਨਦੀ। ਕੋਈ ਗੱਲ ਨਹੀਂ, ਤੇਰੀਆਂ ਲੱਤਾਂ ਮੈਂ ਤੋੜਦਾ ਹੁਣ।
ਉਹ ਉੱਠ ਗਿਆ ਸੀ ਹੈ, ਹੁਣ ਦੁੱਧ ਪੀਣਾ ਵਾ ਕਿ ਜਾਂ ਰੋਟੀ ਰੋਟੀ ਖਾਣੀ ਸੀ ਮੇਰੇ ਸਾਹਿਬ ਨੇ।
ਉਹ ਬੱਲੇ ਮੇਰੇ ਪੁੱਤੇ, ਉੱਠ ਗਿਆ ਸੀ।
ਉੱਠ ਗਿਆ ਵਾ, ਪਰ ਪਤਾ ਨਹੀਂ ਸੋਮਨ ਜਿਹਾ ਨਹੀਂ ਹੋਣ ਡਿਆ ਅਜੇ, ਪਤਾ ਨਹੀਂ ਕੀ ਗੱਲ ਵਾ। ਠੀਕ ਆ ਮੇਰਾ ਪੁੱਤ? ਹਾਂ,
ਤੇਰਾ ਧਿਆਨ ਇਹਦੇ ਵੱਲ ਹੋਵੇ ਅੱਜ ਤੇ ਫੇਰ ਆ ਨਾ।
ਕਿਉਂ
ਸਾਰਾ ਦਿਨ ਤੇ ਭਤੀਜੇ ਦੀ ਸੇਵਾ ਚ ਲੰਘ ਗਿਆ ਤੇਰਾ ਅੱਜ।
ਰੱਖ ਦਿੰਨੇ ਆ ਨਾ। ਕੀ ਭਤੀਜੇ ਨੂੰ ਖਵਾਲਤਾ ਮੈਂ? ਕਿਹੋ ਜਿਹੀ ਗੱਲਾਂ ਕਰਦੇ ਜੇ?
ਮੈਂ ਤੈਨੂੰ ਕੀ ਕਿਹਾ ਸੀ? ਬੜੇ ਪਕੌੜੇ ਕੱਢ ਕੇ ਖਵਾਉਣ ਡਈ ਸੀ, ਬੜੀ ਇੱਜ਼ਤ ਕੀਤੀ ਮੇਰੀ।
ਆਪੇ ਤੁਸੀਂ ਕਿਹਾ ਸੀਗਾ ਜੋ ਤੇਰਾ ਜੀ ਕਰਦਾ ਕਰ ਲਾ, ਫਿਰ ਆਉਣ ਲੱਗੇ ਕਹਿ ਕੇ ਆਏ ਸੀਗੇ, ਤੇ ਫਿਰ ਮੈਂ ਕੀ ਪਤਾ ਬਾਅਦ ਚ ਮੈਨੂੰ ਗੁੱਸੇ ਨਾ ਹੋਣ। ਮੈਂ ਲਿਆਉਣੀ ਮੈਂ ਲਿਆਉਣੀ
ਬੱਲੇ ਬੱਲੇ, ਮੈਨੂੰ ਤਾਂ ਇਹਨੇ ਪਕੌੜੇ ਕੱਢ ਕੇ ਖਵਾਏ ਸੀ ਨਾ। ਮੇਰੀ ਗੱਲ ਸੁਣ ਲੈ, ਤੈਨੂੰ ਜਿਹੜੀ ਮੈਂ ਗੱਲ ਆਂਦਾ ਨਾ ਨਾ ਉਹ ਪੂਰੀ ਕਰਿਆ ਕਰ ਚੰਗਾ।
ਉਹ ਕੋਈ ਕਸਰ ਨਹੀਂ ਛੱਡਦੇ ਚੰਗਾ, ਉਹ ਜਿੰਨੀ ਮਰਜ਼ੀ ਸੇਵਾ ਕਰ ਲੈਣਾ ਉਹਦੇ ਸਿਰ 'ਚ ਸਵਾਹ ਹੀ ਪੈਣੀ ਆ। ਤੁਸੀਂ ਨਹੀਂ ਖੁਸ਼ ਹੋ ਸਕਦੇ।
ਤੂੰ ਮੇਰੇ ਸਿਰ ਤੇ ਪਾਇਆ ਕਰ ਸਵਾ।
ਤੁਹਾਨੂੰ ਮੈਂ ਕੀ ਕਹਿਣ ਡਈ ਆ ਦੱਸੋ?
ਅੱਜ ਕੱਲ ਤੂੰ ਮੇਰੀ ਗੱਲ ਮੰਨਣੋਂ ਹਟ ਗਈ ਆ। ਧਿਆਨ ਨਾਲ ਸੁਣ ਲੈ ਗੱਲ ਮੇਰੀ, ਜਿਹੜੀ ਨਾ ਮੰਨੀ ਨਾ ਤੂੰ ਅੱਜ ਕੱਲ, ਤੇ ਤੇਰਾ ਮੈਂ ਵੇਖੀ ਸੰਗੀ ਕਦਮ ਬਦਲ ਤੇਰੀ ਮੈਂ।
ਹਾਏ ਹਾਏ, ਕਿਹੋ ਜਿਹੀ ਗੱਲਾਂ ਕਰਦੇ ਨਿਆਣੇ ਸਾਹਮਣੇ?
ਤੈਨੂੰ ਮੈਂ ਢਿੱਲ ਕੀ ਦਿੱਤੀ, ਤੂੰ ਨਾ ਤਾਂ ਚੜ ਗਈ ਆ। ਤੇਰਾ ਮੈਂ ਅੱਗੇ ਹੱਲ ਕਰ ਦੇਣਾ ਜਿਹੜਾ ਅੱਗੇ ਕਰਦੇ ਰਹੇ।
ਨਿਆਣੇ ਤੇ ਸ਼ਰਮ ਕਰ ਲਓ। ਨਹੀਂ ਮੇਰੀ ਗੱਲ ਸੁਣੋ, ਆ ਨਿਆਣਾ ਕੋਲ ਵਾ, ਕੀ ਸੋਚੂਗਾ? ਤੁਸੀਂ ਕਿਹੋ ਜਿਹੇ ਕੰਮ ਕਰਦੇ ਜੇ? ਆਹ ਹੱਥਾਂ ਤੇ ਕੰਟਰੋਲ ਰੱਖੋ ਥੋੜਾ ਜਿਹਾ।
ਕੰਟਰੋਲ ਰੱਖੋ ਹੱਥਾਂ ਦੇ।
ਪਤਾ ਨੀ ਤੁਹਾਨੂੰ ਹੋ ਕੀ ਗਿਆ ਵਾ, ਕਿਹੋ ਜਿਹੀ ਗੱਲਾਂ ਕਰਦੇ ਰਹਿੰਦੇ ਜੇ। ਆਪੇ ਤੁਸੀਂ ਮੈਨੂੰ ਕਹਿ ਕੇ ਆਏ ਜੋ ਤੇਰਾ ਜੀ ਕਰਦਾ ਕਰ ਲਾ।
ਮੇਰੀ ਗੱਲ ਸੁਣ ਲਾ ਤੂੰ, ਮੈਂ ਤੈਨੂੰ ਉਸ ਹਿਸਾਬ ਨਾਲ ਨਹੀਂ ਕਿਹਾ ਜਦੋਂ ਤੂੰ ਕਿਹਾ ਸੀ ਮੈਂ ਨਹੀਂ ਖਵਾਉਣੇ ਪਕੌੜੇ, ਉਸ ਗੁੱਸੇ ਨਾਲ ਕਿਹਾ ਸੀ ਤੈਨੂੰ ਮੈਂ।
ਆਹ ਜੁੜੇ ਤੁਹਾਡੇ ਕਿਹੜੇ ਹੱਥ ਐਰ ਕਿਤੇ ਮੈਂ ਖਵਾਲਤੇ ਨਾ, ਗਾਂ ਤਾਂ ਮਗਲਾ ਨੂੰ ਪਾਣੀ ਵੀ ਨਹੀਂ ਪਿਆਉਂਦੀ। ਹੋਰ ਦੱਸੋ
ਗੱਲ ਪਕੌੜਿਆਂ ਦੀ ਨਹੀਂ ਗੀ, ਪਕੌੜੇ ਕੀ ਬਹੁਤ ਵੱਡੀ ਚੀਜ਼ ਨਹੀਂ ਮੇਰੇ ਵਾਸਤੇ। ਗੱਲ ਇਹ ਆ ਕਿ ਉਹਨਾਂ ਜੋ ਮੇਰੇ ਨਾਲ ਐਤਕੀ ਕੀਤਾ ਨਾ, ਉਹ ਸਾਰੀ ਉਮਰ ਨਹੀਂ ਭੁੱਲਦਾ ਮੈਂ।
ਨਾ ਕੀ ਕਰ ਲਿਆ, ਕੀ ਤੁਹਾਡੇ ਘਰੋਂ ਲੈ ਗਏ ਉਹ? ਉਹੀ ਗੱਲ ਤੁਸੀਂ ਬਾਰ-ਬਾਰ ਛੱਡਦੇ ਨਹੀਂ ਜੇ।
ਤੈਨੂੰ ਭੁੱਲ ਵਾ ਇੰਨੀ ਅਣਜਾਣ ਨਾ ਬਣ ਤੂੰ। ਲੋਗੀ ਤੇਰੇ ਵਾਲੀ
ਗੱਲ ਛੱਡਣੀ ਨਹੀਂ ਹੁਣ ਤੁਸੀਂ, ਫੜ ਕੇ ਰੱਖਣੀ ਆ। ਛੱਡ ਦੋ ਹੁਣ ਗੱਲ, ਅੱਗੇ ਵਧੋ।
ਕੀ ਵਧੋ,
ਆਪ ਹੈ ਨੀ ਕੋਲ ਕੱਖ ਵੀ, ਜੇ ਲੋੜ ਵਾ ਕਿ ਡੰਗਰ ਦੀ ਤੇ ਲੈ ਲਓ।
ਗੱਲ ਡੰਗਰ ਦੀ ਨਹੀਂ ਗੀ, ਗੱਲ ਮੇਰੀ ਪੁੱਛ ਗਿੱਛ ਦੀ ਆ ਜਿਹੜੀ ਹੁਣ ਹੁਣ ਉੱਥੇ ਹੁਣ ਹਟ ਗਈ ਆ।
ਸਭ ਕਾਹੇ ਵਾਲੇ ਜੇ। ਪੁੱਛ ਗਿੱਛ ਕਿੱਦਾਂ ਹੁੰਦੀ ਆ ਦੱਸੋ ਮੈਨੂੰ? ਉਹ ਵਿਚਾਰੀ ਅੱਗੇ ਪਿੱਛੇ ਭੱਜੀ ਫਿਰਦੀ ਤੁਹਾਡੇ, ਹੈਂ? ਹੋਰ ਦੱਸ ਕੀ ਕਰਦੀ? ਰੋਟੀ ਪਾਣੀ ਉਹਨੇ ਬਣਾਇਆ, ਉਹਨਾਂ ਮੀਟ ਬਣਾਇਆ, ਸਭ ਕੁਛ ਕੀਤਾ। ਜਦੋਂ ਤੁਸੀਂ ਉਹਨਾਂ ਰੋਟੀ ਛੱਡ ਕੇ ਆ ਗਏ, ਉਹਨਾਂ ਦੇ ਹੋਰ ਤੁਹਾਡੇ ਪਿੱਛੇ ਲੈ ਕੇ ਦੌੜਦੇ।
ਔਰ ਜਦੋਂ ਮੇਰਾ ਸਹੁਰਾ ਜੀਂਦਾ ਹੁੰਦਾ ਸੀ ਨਾ ਉੱਥੇ, ਤੇ ਮੈਨੂੰ ਹੱਥਾਂ ਤੇ ਚੁੱਕਦਾ ਹੁੰਦਾ ਸੀ। ਜਦੋਂ ਉਹਦਾ ਵਿਚਾਰਾ ਪੂਰਾ ਹੋ ਗਿਆ ਨਾ, ਐਵੇਂ ਵਾਧੂ ਘੱਟ ਗਈ ਹੁਣ ਮੈਂ। ਉਹ ਇਹ ਤਾਂ ਉਹਨਾਂ ਦਾ ਮੁੰਡਾ ਨਹੀਂ ਵਿਆਹਿਆ ਗਿਆ। ਜਦੋਂ ਮੈਂ ਗਾੜੀ ਉਹਨਾਂ ਦਾ ਮੁੰਡਾ ਵਿਆਹਿਆ ਗਿਆ ਨਾ, ਫਿਰ ਤੇ ਬਿਲਕੁਲ ਗੱਲ ਜਾਣੀ ਆ।
ਇਹ ਆਪੋ ਆਪਣੀ ਸੋਚ ਵਾ, ਜਿੱਦਾਂ ਦਾ ਬਣਾਈ ਜਾਓਗੇ ਆਪਣੇ ਆਪ ਨੂੰ ਉਦਾਂ ਦੇ ਹੋਈ ਜਾਣਾ ਵਾ। ਜੇ ਤੁਸੀਂ ਅੱਜ ਵੀ ਸੋਚੋਗੇ ਨਾ ਕਿ ਮੇਰੀ ਬੜੀ ਇੱਜ਼ਤ ਕਰਦੇ ਆ, ਤੇ ਫਿਰ ਤੁਸੀਂ ਉਦਾਂ ਦੇ ਲੱਗਣਾ ਤੁਹਾਨੂੰ ਆਪਣੇ ਆਪ ਨੂੰ।
ਜੇ ਮੁੰਡਾ ਤੇਰੇ ਕੋਲ ਨਾ ਹੁੰਦਾ ਨਾ, ਸੁੱਤਾ ਹੁੰਦਾ, ਤੇ ਤੈਨੂੰ ਮੈਂ ਦੱਸਦਾ ਪਤਾ। ਕੋਈ ਗੱਲ ਨਹੀਂ, ਤੇਰੇ ਕੋਲ ਮੈਂ ਬਦਲਾ ਲਊਂਗਾ ਇਸ ਗੱਲ ਦਾ।
ਆਹੋ ਹੁਣ ਇਹੋ ਕਸਰ ਰਹਿ ਗਈ ਹੈ ਤੇ ਹੁਣ ਇਹ ਕੰਮ ਕਰੋ, ਨਿਆਣਾ ਵੱਡਾ ਹੋਣ ਡਿਆ ਵਾ, ਉਹਦੇ ਸਾਹਮਣੇ ਜਲੂਸ ਕੱਢਿਆ ਕਰੋ ਹੁਣ ਆਪਣਾ। ਨਾਲੇ ਵਾਹਵਾ ਦੱਸਿਆ ਕਰੋ ਲੋਕਾਂ ਨੂੰ ਕਿ ਮੇਰਾ ਪਿਓ ਇਦਾਂ ਦਾ ਵਾ, ਆਹ ਕੰਮ ਕਰਦਾ ਵਾ। ਚੱਲ ਪੁੱਤ ਦੁੱਧ ਪੀਣਾ ਵਾ? ਚਲੋ ਲੈ ਕੇ ਆਈਏ।
ਚਾਚਾ ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕੀ ਹਾਲ ਜੀ?
ਉਹ ਕੀ ਹਾਲ ਆ?
ਠੀਕ ਠਾਕ ਜੀ।
ਬੜੇ ਚਿਰਾਂ ਬਾਅਦ ਕਦੇ ਫੇਰਾ ਮਾਰਿਆ ਯਾਰ ਤੂੰ।
ਬਸ ਏਦਾਂ ਹੀ ਚਾਚਾ, ਟਾਈਮ ਜਿਹਾ ਨਹੀਂ ਲੱਗਦਾ।
ਹਾਂ,
ਚੱਲ ਮੈਂ ਅੱਜ ਮਿਲ ਕੇ ਜਾਣਾ ਚਾਚੇ ਨੂੰ।
ਉਹ ਟਾਈਮ ਕੱਢਣਾ ਪੈਂਦਾ ਵਾ, ਟਾਈਮ ਤਾਂ ਕਿਸੇ ਕੋਲ ਹੁੰਦਾ।
ਆ ਗੱਲ ਤੇ ਤੁਹਾਡੀ ਠੀਕ ਆ, ਤੇ ਬਾਕੀ ਆ ਪ੍ਰਾਹੁਣਾ ਕਿਹੜਾ ਸੀ?
ਹੋਰ ਸੁਣਾ ਫੇਰ। ਇਹ ਪੁਰਾਣਾ ਯਾਰ ਦਾ ਭਰਾ ਦਾ ਭਤੀਜਾ ਵਾ।
ਅੱਛਾ,
ਆਹੋ, ਇੱਥੇ ਪੜ੍ਹਦਾ ਰਿਹਾ ਆਪਣੇ ਕੋਲ ਦੋ ਸਾਲ।
ਇੱਥੇ ਰਿਹਾ ਵਾ।
ਆਹੋ, ਉਹ ਜਵਾਨ ਹੋ ਗਿਆ, ਤੂੰ ਪਛਾਣਿਆ ਨਹੀਂ ਫਿਰ ਜਾਪਦਾ ਨੂੰ।
ਬੜੀ ਹਾਈਟ ਕੱਢੀ ਇਹਨੇ ਤੇ, ਹੈਂ, ਬੜੀ ਹਾਈਟ ਕੱਢੀ ਸੁੱਖ ਨਾਲ, ਸੋਹਣਾ ਕੱਦ ਲੈ ਗਿਆ।
ਸੈਰ ਸੀ ਉਹ। ਆਹੋ, ਕਾਦ ਖਾਂਦਾ ਪੀਂਦਾ ਰਿਹਾ, ਤੈਨੂੰ ਪਤਾ ਵੀ ਸੀ। ਉਹ ਜਿਹੜੀ ਬੁਰੀ ਮੱਝ ਬੂਰੀ ਮੱਝ ਸੀ ਨਾ, ਸਾਰਾ ਦੁੱਧ ਇਹਨੂੰ ਲਗਾਇਆ ਇੱਥੇ ਨੂੰ।
ਹਾਂ, ਮੇਰੇ ਕੋਲ ਤਾਂ ਪਛਾਣਿਆ ਹੀ ਨਹੀਂ ਗਿਆ। ਆਹੋ, ਚੱਲ ਵਧੀਆ ਫਿਰ ਕੇ। ਹੋਰ ਚਾਚਾ ਠੀਕ ਵਾ?
ਬਸ ਵਧੀਆ, ਹੋਰ ਸੁਣਾ ਤੂੰ।
ਬਸ ਠੀਕ ਠਾਕ, ਵਧੀਆ, ਕਿਰਪਾ ਬਾਬੇ ਦੀ। ਚਾਚਾ ਯਾਰ ਇੱਕ ਕੰਮ ਹੀ ਤੁਹਾਡੇ ਨਾਲ।
ਕੰਮ ਕਿਹੜਾ ਕੰਮ ਪੈ ਗਿਆ ਤੈਨੂੰ?
ਹਾਂਜੀ, ਕੰਮ ਸੀਗਾ, ਮੇਰੇ ਰਾਹ ਦਾ ਮਸਲਾ ਵਾ,
ਅੱਛਾ ਅੱਛਾ
ਤੇ ਉਹ ਤੁਹਾਨੂੰ ਪਤਾ ਬੜੇ ਚਿਰਾਂ ਦਾ ਅੜਿਆ ਕੰਮ, ਤੇ ਬੜੀ ਤੰਗੀ ਆ, ਕਿਸੇ ਵੇਲੇ ਫਸਲ ਮਾਰ ਵੀ ਹੋ ਜਾਂਦੀ ਹੈ, ਰਾਹ ਤੋਂ ਬਿਨਾਂ ਕਾਹਦੀ ਫਸਲ ਆ। ਤੇ ਤੁਹਾਡੀ ਸਗੋਂ ਵਾਹਵਾ ਪਹੁੰਚ ਪਾਂਚ ਵਾ, ਤੇ ਜੇ ਤੁਸੀਂ ਮੇਰਾ ਇੰਨਾ ਕੁ ਕੰਮ ਕਰਾ ਦਿਓ। ਮੈਂ ਤਾਂ ਬੜੀ ਵਾਰੀ ਤੁਹਾਨੂੰ ਕਹਿਣ ਕਹਿਣ ਕਰਦਾ ਰਿਹਾ, ਤੇ ਬਸ ਏਦਾਂ ਹੀ।
ਸਨੀ, ਗੱਲ ਏਦਾਂ ਵਾ, ਕੰਮ ਦਾ ਮੈਨੂੰ ਤੁਹਾਡੇ ਦਾ ਪਤਾ ਵਾ, ਕੰਮ ਤੁਹਾਡਾ ਬੜੇ ਚਿਰ ਦਾ ਨਿਕਲ ਜਾਣਾ ਸੀ, ਪਰ ਤੁਸੀਂ ਉਦੋਂ ਵੋਟਾਂ ਪਾ ਗਏ ਨਾ ਦੂਜੇ ਸਰਪੰਚ ਨੂੰ, ਤੁਹਾਡਾ ਕੰਮ ਅੜ ਗਿਆ।
ਹਾਂ, ਆਹੋ।
ਕਿਤੇ ਉਦੋਂ ਮੈਨੂੰ ਵੋਟਾਂ ਪਾਈਆਂ ਹੁੰਦੀਆਂ ਨਾ,
ਉਹ ਨਹੀਂ ਨਹੀਂ ਚਾਚਾ, ਦੂਜੇ ਸਰਪੰਚ ਨੂੰ ਕਾਹਤੋਂ ਪਾਉਣੀਆਂ ਜਦੋਂ ਤੁਹਾਡਾ ਚਾਚਾ ਖਲੋਤਾ ਵਾ, ਤੇ ਤੈਨੂੰ ਪਤਾ ਨੀ ਕਿੰਨੇ ਵਹਿਮ ਪਾਤਾ ਵਾ ਇਹ।
ਉਹ ਮੈਨੂੰ ਸਾਰਾ ਪਤਾ ਲੱਗ ਜਾਂਦਾ ਵਾ।
ਓਏ ਨਹੀਂ ਨਹੀਂ ਚਾਚਾ, ਹਾਂ ਨਾ ਗੱਲ ਕਰ, ਹਾਂ ਤੇ ਫਿਰ ਸ਼ਰਮਿੰਦਗੀ ਵਾਲੀ ਗੱਲ ਹੋ ਗਈ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਮੇਰੇ ਕੋਲ ਆਇਆ ਨਾ ਤੇ ਕੋਈ ਗੱਲ ਨਹੀਂ ਗੀ।
ਆਹੋ।
ਪਰ ਨਾ ਉਹ ਜਿਹੜਾ ਅਫਸਰ ਮੇਰਾ ਯਾਰ ਸੀ ਨਾ, ਉਹ ਤਾਂ ਗਿਆ ਹੁਣ ਬਦਲ।
ਹੂੰ, ਆਹੋ।
ਤੇ ਕੋਈ ਗੱਲ ਨਹੀਂ, ਮੈਂ ਉਹਨਾਂ ਗੱਲ ਕਰਦਾ ਫੋਨ ਦੇ ਉੱਤੇ ਕਿ ਜਿਹੜਾ ਹੁਣ ਬੰਦਾ ਆਇਆ ਵਾ ਉਹਦੇ ਕੋਲ ਕੰਮ ਕਢਾ, ਤੇ ਕੰਮ ਤੇਰਾ ਮੈਂ ਕਰਾ ਦੂੰਗਾ।
ਚਾਚਾ ਵੇਖ ਲਾ, ਹੁਣ ਮੈਂ ਨਾ ਬੜੀ ਆਸ ਨਾਲ ਆਇਆ ਤੇਰੇ ਕੋ, ਤੇ ਸੱਚੀ ਗੱਲ ਹੀ ਉਹ ਮੈਂ ਵੀ ਤੇਰੀ ਕਦੀ ਪਿੱਠ ਨਹੀਂ ਲੱਗਣ ਦਊਂਗਾ ਮੇਰਾ, ਜੇ ਤੂੰ ਆਹ ਕੰਮ ਕਰਾ ਦੇਂਗਾ।
ਗੱਲ ਇੱਕ ਹੋ ਰਹੀ ਓ, ਮੇਰੀ ਗੱਲ ਦਾ ਗੁੱਸਾ ਨਾ ਕਰੀ।
ਹੂੰ
ਕੰਮ ਸਾਰੇ ਹੋ ਜਾਂਦੇ ਆ, ਪਰ ਥੋੜੇ ਬਹੁਤੇ ਨਾ ਖਰਚਾ ਵਰਚਾ ਕਰਨਾ ਪੈਂਦਾ।
ਹੂੰ
ਉਹ ਗਾੜੀ ਤੈਨੂੰ ਪਤਾ ਵੀ ਅਫਸਰ ਕਿੱਦਾਂ ਹੁਣ,
ਪਤਾ ਮੇਰੀ ਗੱਲ ਸੁਣੋ ਚਾਚਾ, ਖਰਚੇ ਦੀ ਨਾ ਟੈਨਸ਼ਨ ਲਓ, ਖਰਚਾ ਜਿੰਨਾ ਕਹੇਂਗਾ ਮੈਂ ਤੇਰੇ ਹੱਥ ਤੇ ਰੱਖ ਦੂੰਗਾ, ਕੰਮ ਹੋ ਜੇ ਮੇਰਾ ਬਸ ਐਰਕੀ
ਕੰਮ ਦੀ ਚਿੰਤਾ ਨਾ ਕਰ ਤੂੰ,
ਬਸ। ਫਿਰ ਤੂੰ ਖਰਚੇ ਦੀ ਵੀ ਨਾ ਟੈਨਸ਼ਨ ਲਵੀਂ।
ਕੋਈ ਗੱਲ ਨਹੀਂ। ਤੇ ਅਗਲੀ ਵਾਰ ਵੋਟਾਂ ਮੈਨੂੰ ਪਾਉਣੀਆਂ ਹੀ।
ਉਹ ਮੈਨੂੰ ਕਰੇ ਚਾਚਾ, ਗੱਲ ਇਹ ਹੈ ਕਿ ਤੈਨੂੰ ਲਾਗੇ ਖਿਲਾਰ ਕੇ ਪਾਉਂਗਾ ਮੈਂ।
ਚੱਲ ਠੀਕ ਆ, ਲੈ ਵੀ ਤੇਰਾ।
ਹਾਂ, ਭਾਵੇਂ ਵੋਟ ਆਪ ਸੁੱਟਦੀ ਮੇਰੀ ਜਾ ਕੇ।
ਠੀਕ ਆ ਠੀਕ ਆ,
ਹਾਂ, ਇਹ ਵਹਿਮ ਐਰਕੀ ਕੱਢਣਾ ਵਾ।
ਚੱਲ ਠੀਕ ਆ।
ਆ
ਉਹ ਪ੍ਰਭ, ਉਹ ਚਾਹ ਬਣਾਇਆ ਚਾਹ ਆ, ਸਨੀ ਆਇਆ ਹੀ ਨਹੀਂ।
ਹਾਂਜੀ।
ਤੇਰੀ ਚਾਚੀ ਨੇ ਚਾਹ ਤਾਂ ਬਣਾਈ ਆ, ਪਰ ਨਾ ਇੰਨੀ ਵਧੀਆ ਨਹੀਂ ਬਣੀ, ਤੈਨੂੰ ਪਤਾ ਵਾ ਲਵੇਰਾ ਸਾਡੇ ਘੱਟ ਗਿਆ।
ਨਾ ਚਾਚਾ, ਚਾਹ ਤੇ ਬਹੁਤ ਵਧੀਆ ਬਣੀ ਆ।
ਭਤੀਜਾ ਆਇਆ ਦੁੱਧ ਦਾ ਆਪਦਾ ਉਹਨੂੰ ਪਿਆਤਾ ਸਾਰਾ ਉਹਨੇ।
ਚਾਹ ਤੇ ਇੱਕ ਨੰਬਰ ਬਣੀ ਆ।
ਤੇ ਤੂੰ ਦੱਸ ਕਿੱਦਾਂ ਲਵੇਰਾ ਹੈਗਾ ਤੁਹਾਡੇ ਘਰ ਕਿ ਨਹੀਂ?
ਆਹੋ ਚਾਚਾ, ਕਿਰਪਾ ਬਾਬੇ ਦੀ।
ਹਾਂ ਯਾਰ, ਐਤਕਾਂ ਅਸੀਂ ਖੋਏ ਤੋਂ ਖਾਣਾ ਰਹਿ ਗਏ ਉਦਾਂ ਹੀ, ਲਵੇਰਾ ਘੱਟ ਹੀ ਤੇ ਡੇਅਰੀਆਂ ਦਾ ਤੈਨੂੰ ਪਤਾ ਵਾ ਦੁੱਧ ਮਿਲਾਵਟੀ ਆਉਂਦਾ ਵਾ, ਤੇ ਮਰਨ ਨੂੰ ਜੀ ਨਹੀਂ ਕੀਤਾ ਐਤਕਾਂ।
ਹੂੰ ਅੱਛਾ ਲੈ ਚਾਚਾ, ਇਹ ਕਿਹੜੀ ਗੱਲ ਕੀਤੀ ਓ ਤੂੰ?
ਆਹੋ।
ਕੋਈ ਨਹੀਂ, ਤੂੰ ਰੱਖ ਸਵੇਰੇ ਕੜਾਈ, ਦੁੱਧ ਮੈਂ ਲੈ ਕੇ ਪਹਿਲੇ ਪੈਰ ਇੱਥੇ ਆ ਜਾਊਂ।
ਉਹ ਨਹੀਂ ਨਹੀਂ ਯਾਰ, ਇਦਾਂ ਚੰਗੇ ਲੱਗੀਦਾ।
ਉਹ ਨਹੀਂ ਨਹੀਂ ਚਾਚਾ, ਕੜਾਈ ਤੂੰ ਰੱਖ ਬਸ, ਸਵੇਰੇ ਤਿਆਰੀ ਕਰ ਤੇ ਸਵੇਰੇ ਦੁੱਧ ਤੇਰੇ ਅੱਠ ਵਜੇ ਘਰ ਹੋਊਗਾ।
ਹਾਂ ਲੈ ਵੀ ਕੋਈ ਗੱਲ ਨਹੀਂ, ਵੀ ਕੰਮ ਸਿਰਾ ਤੇਰਾ ਹੋ ਗਿਆ।
ਆਹੋ, ਇਹ ਕਿਹੜੀ ਗੱਲ ਕੀਤੀ ਤੂੰ? ਮਾੜਾ ਜਿਹਾ ਪਹਿਲੋਂ ਆਰਡਰ ਕਰਦਾ।
ਉਹ ਪਤਾ ਗੱਲ ਕੀ ਆ, ਐਵੇਂ ਹੋਏ ਘਾਲੋਂ ਹੋ ਜਾਂਦੀ ਬੰਦੇ ਦੀ ਵੀ ਲਵੇਰੇ ਅੱਜ ਕੱਲ੍ਹ ਤੈਨੂੰ ਪਤਾ ਵੀ ਇੱਕ ਦੋ ਡੰਗਰ ਸਾਰੇ ਲੋਕਾਂ ਰੱਖੇ ਆ ਤੇ ਮਹਾਂ ਸਰਦਾ ਹੀ ਆ।
ਉਹ ਨਹੀਂ ਚਾਚਾ ਵੇ, ਜਦੋਂ ਹੈਗਾ ਵਾ ਤੇ ਫਿਰ ਕਦੀ ਗੱਲ ਨਾ ਹੁੰਦਾ, ਉਹ ਗੱਲ ਵੱਖਰੀ ਸੀ। ਕੋਈ ਨਹੀਂ, ਕਰੋ ਤੁਸੀਂ ਤਿਆਰੀ ਸਵੇਰੇ ਤੇ ਮੈਂ ਅੱਠ ਵਜੇ ਘਰ ਆਉਂਗਾ।
ਚੱਲ ਕੋਈ
ਤੇ ਬਾਕੀ ਚਾਚਾ ਮੇਰੇ ਕੰਮ ਦਾ ਧਿਆਨ ਰੱਖੀ, ਤੇਰੇ ਤੇ ਹੀ ਡੋਰਾਂ ਹੀ ਸਾਰੇ ਆ।
ਠੀਕ ਆ ਠੀਕ ਆ, ਮੈਂ ਨਾ ਵੀ ਟੈਨਸ਼ਨ ਨਾ ਲੈ, ਜ਼ਿੰਮੇਵਾਰੀ ਮੇਰੀ ਆ। ਚੱਲ ਠੀਕ ਆ।
ਬਸ ਠੀਕ ਆ, ਠੀਕ ਜੇ ਫਿਰ।
ਵੋਟਾਂ ਪਾਉਂਦੇ ਸੀ ਬਾਹਰ ਹੈਂ, ਐਤਕਾਂ ਪਾ ਗਿਆ ਮੇਰੇ ਕਾਬੂ। ਕੋਈ ਗੱਲ ਨਹੀਂ, ਕੰਮ ਤੇ ਤੇਰਾ ਮੈਂ ਚਲੋ ਕਰਾਉਣਾ ਹੀ ਕਰਾਉਣਾ ਵਾ, ਅਗਲੀ ਵਾਰੀ ਵੋਟਾਂ ਲੈਣੀਆਂ ਵਾ, ਤੇਰਾ ਖਰਚਾ ਵੀ ਨਾਲ ਕਰਾਉਂਗਾ, ਕੋਈ ਗੱਲ।
ਪੁੱਤ ਮੈਨੂੰ ਤਾਂ ਫਿਕਰ ਹੀ ਪਿਆ ਸੀਗਾ ਵੀ ਮੇਰਾ ਪੁੱਤ ਨਾ ਪਤਾ ਨਹੀਂ ਕਿੱਥੇ ਇੰਨਾ ਟਾਈਮ ਲਾਇਆ ਵਾ। ਮੇਰੀ ਗੱਲ ਸੁਣ, ਤੇਰੇ ਫੁੱਫੜ ਨੇ ਤੈਨੂੰ ਤਾਂ ਨਹੀਂ ਕੁਛ ਕਿਹਾ?
ਉਹ ਮੰਮੀ ਕਹਿਣਾ ਕੂਣਾ ਕੀ ਆ, ਉਹਨਾਂ ਨੂੰ ਪਤਾ ਨਹੀਂ ਵੀ ਮੈਂ ਆਉਣਾ ਵਾ।
ਅੱਛਾ।
ਹੈਂ, ਤੇ ਮੈਂ ਅਰੇ ਗੱਡੀ ਲਾ ਕੇ ਖਲੋਤਾ ਹੀ ਉੱਥੇ।
ਹਾਂ।
ਪਹਿਲਾਂ ਭੱਜ ਕੇ ਅੰਦਰ ਵੜ ਗਿਆ ਮੈਨੂੰ ਵੇਖ ਕੇ।
ਅੱਛਾ, ਇੱਕ ਵਾਰੀ ਵੇਖ ਕੇ ਅੰਦਰ ਵੜ ਗਿਆ ਸੀ।
ਆਹੋ, ਤੇ ਜਾ ਕੇ ਸਿੱਧਾ ਭੂਆ ਦੇ ਗਲ ਪੈ ਗਿਆ
ਅੱਛਾ।
ਵੀ ਇਹ ਕਿੱਧਰ ਆ ਗਿਆ ਵਾ, ਇਹ ਤੇਰਾ ਇਹ ਪਤਾ ਲੈਣ ਆਇਆ ਵਾ, ਇਹ ਆਊਂ ਆ, ਇਹ ਜਾਊਂ ਆ, ਇਹ ਵੇਖਣ ਆਇਆ ਵਾ।
ਠੀਕ ਵਾ। ਤੇ ਤੂੰ ਸੁਣ ਲਿਆ ਸਾਰਾ ਕੁਛ?
ਉਹ ਮੈਂ ਬਾਹਰ ਬੂਹੇ ਲਾ ਕੇ ਸੁਣ ਡਿਆ ਸੀਗਾ, ਤੇ ਜਦੋਂ ਜ਼ਿਆਦਾ ਜੀ ਹਵਾਰੀ ਕਰਨ ਲੱਗਾ ਫਿਰ ਮੈਂ ਆਵਾਜ਼ ਮਾਰ ਲਈ ਵੀ ਭੂਆ ਜੀ, ਤੇ ਫਿਰ ਵੇਖ ਕੇ ਤੇ ਦੰਦ ਕੱਢਣ ਡਿਆ ਪਿਆ ਮੇਰੇ ਵੱਲ।
ਅੱਛਾ। ਅੱਛਾ।
ਉਸੇ ਵੇਲੇ ਚੇਂਜ ਹੋ ਗਿਆ ਸਭ ਕੁਝ।
ਲੈ ਵੀ ਐਡਾ ਨਾਟਕਬਾਜ਼ ਵਾ, ਐਡਾ ਨਾਟਕਬਾਜ਼ ਆ ਵੀ ਗੱਲ ਨਹੀਂ ਕਰਨ ਵਾਲੀ।
ਤੇ ਫਿਰ ਮੈਂ ਡਿਆ ਪਿਆ ਮੇਰੇ ਨਾਲ ਚੋਚਲੇ ਜੇ ਕਰਨ, ਓਹ ਹੋ ਹੋ ਸੈਰਸ ਆ ਗਿਆ ਵਾ, ਊਂ ਹੋ ਗਿਆ, ਜਾਊਂ ਹੋ ਗਿਆ ਵਾ।
ਅੱਛਾ। ਠੀਕ ਵਾ। ਉਹ ਤਾਂ ਤੈਨੂੰ ਕੋਈ ਚੰਗੀ ਮਾੜੀ ਗੱਲ ਤਾਂ ਨਹੀਂ ਕੀਤੀ ਉਹਨੇ?
ਉਹ ਚੰਗੀ ਮਾੜੀ ਕਰਨੀ ਆ, ਗੱਲਾਂ ਗੱਲਾਂ ਦੀ ਗੱਲਾਂ ਲਾਈ ਜਾਂਦਾ ਸੀਗਾ।
ਅੱਛਾ।
ਤੇ ਭੂਆ ਕਹਿੰਦੀ ਮੈਂ ਪਾਣੀ ਲੈ ਕੇ ਆਵਾਂ, ਕਹਿੰਦਾ ਪਾਣੀ ਪੀਤਾ ਹੀ ਹੋਣਾ ਮੈਨੇ।
ਲੈ। ਹੂੰ। ਦੁਰ ਫਿਟੇ ਮੂੰਹ, ਭੁੱਖਾ ਕਿਸੇ ਥਾਂ ਦਾ ਹੈ ਨਾ ਕੱਬਿਆ, ਤੇਰੇ ਘਰ ਪਾਣੀ ਮੁੱਲ ਵਿਕਦਾ ਵਾ? ਦੱਸ, ਮੁੰਡੇ ਨੂੰ ਪਾਣੀ ਵੀ ਨਹੀਂ ਪੁੱਛਣਾ ਭਲਾ? ਕਿੱਦਾਂ ਦੀ ਨੀਤ ਮਾੜੀ ਇਹਦੀ ਕਿਤੇ।
ਤੇ ਮੁੜ ਕੇ ਚਲ ਗਿਆ ਸਾਈਡ ਸੂਟ ਤੇ ਫੁੱਫੜ, ਤੇ ਭੂਆ ਨੂੰ ਬਿਠਾ ਗਿਆ ਵੱਖਰਾ ਤੇ ਪੁੱਛੀਆਂ ਗੱਲਾਂ ਬਾਤਾਂ, ਤੇ ਭੂਆ ਕਹਿੰਦੀ ਲੜਿਆ ਤੇ ਮੇਰੇ ਨਾਲ ਬਥੇਰਾ ਵਾ, ਪੱਤ ਤੇ ਚੰਗਾ ਪਾਇਆ ਇਹਨੇ, ਤੇ ਪਰ ਕਹਿੰਦੀ ਮੈਂ ਵੀ ਠੀਕ ਠਾਕ ਰੁੱਖ ਕਰ ਲਿਆ ਸੀਗਾ।
ਅੱਛਾ। ਹਾਂ। ਅੱਛਾ, ਲੜਿਆ ਸੀ? ਅੱਛਾ। ਠੀਕ ਵਾ। ਆਹੋ, ਲੜਨਾ ਤਾਂ ਉਹਨੇ ਹੈਗਾ ਸੀਗੇ, ਭੁੱਖ ਤੇ ਸਿਰੇ ਦੀ ਆ। ਉਹਨੂੰ ਇਹ ਹੀ ਵੀ ਝੋਟੀ ਮਿਲ ਜਾਂਦੀ ਤੇ ਜਾ ਕੇ ਨਾਲੇ ਦੁੱਧ ਵੇਚਣ ਜਾਂਦਾ ਸਵੇਰੇ ਡੇਅਰੀ ਮੈਂ, ਤੇ ਨਾਲੇ ਦਸ ਦਸ ਦਸਾਂ ਪਿੰਡਾਂ ਨੂੰ ਲਾਗੇ ਲਾਗੇ ਵੀ ਮੇਰੇ ਸਹੁਰਿਆਂ ਨੇ ਫੇਰ ਝੋਟੀ ਦੇਤੀ ਆ।
ਉਹਦਾ ਤੇ ਇਰਾਦਾ ਇਹ ਸੀ ਵੀ ਇੱਥੋਂ ਚਾਹ ਵੀ ਨਾ ਪੀਵੇ, ਏਦਾਂ ਚੱਲ ਜੇ ਉੱਠ ਕੇ।
ਅੱਛਾ।
ਹਾਏ ਹਾਏ, ਇੰਨੀ ਨੀਤ ਮਾੜੀ ਇਹੋ ਜਿਹੀ ਦੀ, ਤੇ ਤੂੰ ਨਹੀਂ ਪੀਣੀ ਚਾਹ, ਤੂੰ ਉੱਠ ਕੇ ਆ ਜਾਣਾ ਸੀ ਪੁੱਤ।
ਬਹੁਤੀ ਭੁੱਖ ਵਾ। ਉਹ ਮੈਂ ਤੇ ਭੂਆ ਕਰਕੇ ਬੈਠਾ ਰਿਹਾ, ਭੂਆ ਨੇ ਕੱਢ ਲਏ ਪਕੌੜੇ ਉਸੇ ਵੇਲੇ।
ਹਾਏ ਹਾਏ,
ਮੈਂ ਤੇ ਨਾਲ ਮੈਨੂੰ ਆ ਵੀ ਉਹ ਭੂਆ ਨਾਲ ਲੜਿਆ ਹੋਣਾ ਪਕੌੜੇ ਕੱਢਣ ਤੋਂ ਬਾਅਦ ਚੋਂ ਵੀ ਤੂੰ ਕਿਉਂ ਖਵਾਲੇ ਆ।
ਤੇ ਤੂੰ ਕਿਹੜਾ ਪਕੌੜੇ ਖਾਣ ਨੂੰ ਔਖਾ ਹੈਗਾ, ਤੈਨੂੰ ਕਿਹੜੇ ਘਰ ਕਦੀ ਪਕੌੜੇ ਨਹੀਂ ਮਿਲੇ ਹੈ? ਤੂੰ ਤੇ ਇੱਕ ਵਾਰੀ ਕਹੇ ਤੇ ਮੈਂ ਦਸ ਵਾਰੀ ਕੱਢ ਕੇ ਦਿੰਨੀ ਆ। ਦਫਾ ਕਰ ਪਰੇ ਇਹੋ ਜਿਹੇ ਪਕੌੜਿਆਂ ਨੂੰ। ਪਰ ਨਾ ਇੱਕ ਗੱਲ ਆ, ਤੇਰੀ ਭੂਆ ਦਾ ਇਹਦੇ ਵਿੱਚ ਕੀ ਕਸੂਰ ਆ? ਉਹ ਤਾਂ ਵਿਚਾਰੀ ਚੱਲ ਚੰਗੀ ਆ ਨਾ, ਪਰ ਇਹੋ ਜਿਹਾ ਭੁੱਖਾ ਫੁੱਫੜ ਕਿਸੇ ਦਾ ਨਾ ਹੋਵੇ ਜਿੱਦਾਂ ਦਾ ਇਹ ਭੁੱਖਾ ਵਾ। ਇੱਕ ਗੱਲ ਸੁਣ ਮੇਰੀ ਧਿਆਨ ਨਾਲ, ਆਪਣੀ ਦਾਦੀ ਨੂੰ ਹਾਂ ਗੱਲਾਂ ਨਾ ਦੱਸੀ ਵੀ ਭੂਆ ਦੇ ਗਲ ਪੈਂਦਾ ਸੀ ਤੇ ਉਹ ਪੈਂਦਾ ਸੀ, ਇਹ ਉਦੋਂ ਦੀ ਮੇਰੇ ਗਲ ਪਈ ਜਾਂਦੀ ਆ। ਪਤਾ ਅੱਜ ਮੈਨੂੰ ਕਿੱਦਾਂ ਬੋਲੀ?
ਉਹ ਨਹੀਂ ਮੰਮੀ, ਮੈਂ ਦਾਦੀ ਨਾਲ ਕੋਈ ਗੱਲ ਨਹੀਂ ਕਰਦਾ। ਐਵੇਂ ਜੇ ਮੈਂ ਗੱਲ ਕੀਤੀ ਕੋਈ ਤੇ ਘਰ 'ਚ ਪੌੜਾ ਪਊਗਾ ਵੀ ਤੁਹਾਡੇ ਕਰਕੇ ਆਹ ਕੰਮ ਹੋਇਆ ਵਾ। ਹੈਂ, ਜਿਹੜੀ ਗੱਲਾਂ ਬਾਤਾਂ ਹੋਣੀਆਂ ਉਹ ਤੇ ਹੋ ਗਈਆਂ ਵਾ, ਨਾਲੇ ਮੈਂ ਫਿਰਾ ਮਾਰ ਆਇਆ ਵਾਂ।
ਉਹ ਤਾਂ ਤੇਰੀ ਗੱਲ ਠੀਕ ਆ ਵੀ ਫੇਰਾ ਤੂੰ ਮਾਰ ਆਇਆ ਵਾ, ਪਰ ਤੇਰੀ ਦਾਦੀ ਨੇ ਮੇਰੀ ਜਾਨ ਲੈਣੀ ਕੀਤੀ ਸੀ ਕੱਲ ਤੇ, ਇੱਥੇ ਤੱਕ ਤਾਂ ਮੇਰੇ ਸਿਰ 'ਚ ਕੁਛ ਮਾਰਨ ਨੂੰ ਪੈ ਗਈ ਵੀ ਤੇਰੇ ਸਿਰ 'ਚ ਹੀ ਕੁਛ ਮਾਰ ਦੇਣਾ ਮੈਂ। ਮੈਨੂੰ ਤੇ ਇਹ ਨੀ ਸਮਝ ਲੱਗਦੀ ਸਾਇਰਸ, ਮਾੜਾ ਆਪਣਾ ਜਵਾਈ ਆ ਹੈ ਤੇ ਸਾਰਾ ਮੇਰੇ ਸਿਰ ਤੇ ਭਾਂਡਾ ਭੰਨੀ ਜਾਂਦੀ ਆ। ਦੱਸ ਮੈਂ ਕੀ ਆਨੀ ਆ? ਜੇ ਮੈਂ ਉਹੋ ਜਿਹੀ ਹੁੰਦੀ ਤੇ ਤੈਨੂੰ ਮੈਂ ਕਿਉਂ ਘੱਲਦੀ ਪਈ ਆਪਣੀ ਭੂਆ ਤੋਂ ਜਾ ਕੇ ਹਾਲ ਚਾਲ ਪੁੱਛਿਆ। ਹੁਣ ਨਾ ਤੇਰੀ ਦਾਦੀ ਪੁੱਛੂਗੀ ਨਾ ਤੇ ਤੂੰ ਆਖੀ ਵੀ ਦਾਦੀ ਮਾਂ ਉੱਥੇ ਸਭ ਕੁਝ ਠੀਕ ਠਾਕ ਵਾ, ਇਹੋ ਜਿਹੀ ਕੋਈ ਗੱਲਬਾਤ ਨੀ ਗੀ, ਠੀਕ ਆ? ਪਰਦਾ ਹੀ ਰੱਖੀ ਹੁਣ ਗੱਲ ਦਾ, ਸਿਆਣਾ ਵਾ ਨਾ ਤੂੰ ਮੇਰਾ ਪੁੱਤ, ਤੇ ਤੂੰ ਆਪਣੀ ਦਾਦੀ ਨਾਲ ਕੋਈ ਗੱਲ ਨਾ ਕਰੀ।
ਉਹ ਨਹੀਂ ਨਹੀਂ ਮੰਮੀ, ਮੈਂ ਕੋਈ ਗੱਲ ਨਹੀਂ ਕਰਦਾ ਉਹਨਾਂ ਨਾਲ।
ਤੇ ਆਪਣੀ ਭੂਆ ਨੂੰ ਕਹਿਣਾ ਸੀ ਵੀ ਆਵੀਂ ਕਿਸੇ ਦਿਨ।
ਤੇ ਆਉਣਗੇ, ਕੋਈ ਗੱਲ ਨਹੀਂ, ਮੈਂ ਤੇ ਕਿਹਾ ਸੀਗਾ।
ਅੱਛਾ ਚੱਲ ਕੋਈ ਗੱਲ ਨੀ, ਤੇਰਾ ਪਿਓ ਦਾ ਕਹਿਣ ਡਿਆ ਵਾ ਕਿ ਮਾੜੀ ਚੰਗੀ ਗਾਈ ਲੱਭ ਦਿੰਦਾ ਵਾ, ਹੈਂ ਗਲੋਂ ਫਾਹ ਲੱਹ ਜਾਊਗਾ।
ਓਏ ਆਹੋ, ਕੋਈ ਨਾ ਕੋਈ ਕੋਈ ਨਾ ਕੋਈ ਹੱਲ ਕਰ ਦੋ। ਆਹੋ, ਕੱਲ੍ਹ ਨੂੰ ਕਿਤੇ ਮਿਹਣੇ ਮੂਹਣੇ ਮਾਰੂਗਾ ਕਿਤੇ ਬੈਠਾ ਰਿਸ਼ਤੇਦਾਰਾਂ 'ਚ।
ਆਹੋ ਗੱਲ ਵੀ ਸੱਚੀ ਆ ਤੇਰੇ ਵਾਲੀ ਬਾਬਾ, ਉਹ ਹੈ ਵੀ ਬੜਾ ਕੱਬਾ ਵਾ, ਤਾਂ ਹੀ ਤੇ ਕਰਕੇ ਉਹਨੂੰ ਤੇਰਾ ਮੂੰਹ ਲਾਉਣ ਜੀ ਨੀ ਉਹ ਕਰਦਾ, ਪਤਾ ਨੀ ਕਿਹੜੇ ਮੂੰਹ ਕੂਣਾ ਅਗਲੇ ਨੇ ਤੇ ਕਿਹੜੇ ਨਹੀਂ ਕੂਣਾ, ਹੈਂ। ਤੇ ਚੱਲ ਆ ਚੱਲੀਏ ਆਪਾਂ ਅੰਦਰ।
ਓਏ ਆਹੋ, ਉਹ ਤਾਂ ਹੈਗਾ। ਚਲੋ।
ਹਾਂ।
ਉਹ ਮੇਰਾ ਪੁੱਤ ਆ ਗਿਆ ਵਾ?
ਹਾਂਜੀ, ਆ ਗਿਆ ਜੇ, ਆ ਗਿਆ ਸੀ।
ਹੈਂ, ਉੱਥੇ ਠੰਡ ਠੰਡ ਲਾਈ ਆ?
ਉਹ ਠੰਡ ਠੰਡ ਰੌਲਾ ਹੀ ਆ ਕਿ ਉੱਥੇ ਤੁਹਾਨੂੰ ਪਤਾ ਹੀ ਆ ਕਿੱਦਾਂ ਦਾ ਮਾਹੌਲ ਚਾਲ ਆ।
ਅੱਛਾ ਚੱਲ ਕੋਈ ਗੱਲ ਨੀ ਗੀ।
ਹਾਂਜੀ ਹਾਂਜੀ,
ਚੱਲ ਜੇ ਮਾੜਾ ਮੋਟਾ ਕਿਹਾ ਉਹ ਤੇ ਗੁੱਸਾ ਨਾ ਕਰੀ ਗੱਲ ਦਾ, ਕਿਉਂਕਿ ਉਹਦਾ ਹਿਸਾਬ ਕਿਤਾਬ ਹੀ ਇਸ ਤਰ੍ਹਾਂ ਦਾ ਵਾ, ਠੀਕ ਨੀ?
ਉਹ ਤੁਹਾਨੂੰ ਪਤਾ ਮੈਂ ਉੱਦਾਂ ਜਾਣਾ ਹੀ ਨਹੀਂ ਸੀ, ਮੈਂ ਤਾਂ ਭੂਆ ਦੇ ਕਰਕੇ ਚੱਲ ਗਿਆ ਤੇ ਦਾਦੀ ਜ਼ੋਰ ਲਈ ਜਾਂਦੀ ਸੀ ਜ਼ਿਆਦਾ।
ਹੂੰ ਆਹੋ
ਉੱਦਾਂ ਠੀਕ ਠਾਕ ਹੀ ਆ ਸਭ ਕੁਝ ਉੱਥੇ।
ਠੀਕ ਠਾਕ ਹੀ ਆ।
ਆਹ ਨਿੱਕਾ ਬੜਾ ਵਧੀਆ, ਠੀਕ ਆ।
ਉਹ ਨਿੱਕੇ ਦਾ ਕੀ ਹਾਲ ਆ? ਹੈਂ ਚਲੋ ਠੀਕ ਆ।
ਹਾਂਜੀ ਹਾਂਜੀ, ਉਹ ਮੈਂ ਗਰਾਊਂਡੇ ਚੱਲਾਂ ਦੋ ਮਿੰਟ।
ਤੇ ਮੇਰੀ ਗੱਲ ਸੁਣ, ਕਿੱਥੇ ਚੱਲਿਆ ਹੁਣ? ਮੇਰੀ ਗੱਲ ਸੁਣ ਲੈ ਪੁੱਤ, ਸਮਾਂ ਬੜਾ ਮਾੜਾ ਚੱਲਣ ਡਿਆ ਈ ਓ। ਜਿਹੜਾ ਉੱਥੇ ਅੱਧਾ ਘੰਟਾ ਲਾ ਕੇ ਨਾ ਸਿੱਧਾ ਆਪਣੇ ਘਰ ਆਵੀਂ, ਠੀਕ ਆ? ਤੇ ਕਿਸੇ ਦੇ ਲਾਗੇ ਨੀ ਪੁੱਤ ਖਲੋਣਾ, ਦੁਨੀਆ ਬੜੀ ਮਾੜੀ ਓ, ਤੈਨੂੰ ਮੈਂ ਦੱਸਾਂ ਗੱਲ, ਸਮਝ ਗਿਆ ਨਾ ਗੱਲ ਨੂੰ?
ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ, ਮੈਂ ਸਿੱਧਾ ਘਰੇ ਆਊਂਗਾ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਡੈਡੀ ਜੀ।
ਲੋਕੀ ਕਰਦੇ ਕੋਹ ਤੇ ਦੱਸਦੇ ਕੋਹ, ਸਮਝ ਗਿਆ ਨਾ?
ਨਹੀਂ, ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ, ਮੈਨੂੰ ਸਾਰੀ ਗੱਲਾਂ ਦਾ ਪਤਾ।
ਜਿਹੜਾ ਪੁੱਤ ਸਮੇਂ ਤੋਂ ਬਚ ਗਿਆ ਨਾ, ਉਹੀ ਬੰਦਾ ਵਾ ਅੱਜ ਕੱਲ੍ਹ, ਠੀਕ ਆ ਨਾ?
ਨਹੀਂ, ਇਹ ਤੇ ਗੱਲ ਹੈਗੀ ਜੀ। ਹਾਂਜੀ ਹਾਂਜੀ,
ਤੇ ਬਾਕੀ ਤੂੰ ਸਮਝਦਾਰੀ ਆ, ਤੂੰ ਕਿਹੜਾ ਵੀ ਨਿਆਣਾ ਵਾ ਵੀ ਜਿਹਨੂੰ ਉਂਗਲੀ ਲਾ ਕੇ ਸਮਝਾਉਣਾ ਪੈਣਾ ਵੀ ਆਹ ਗੱਲ ਇਸ ਤਰ੍ਹਾਂ ਵਾ ਇਸ ਤਰ੍ਹਾਂ ਵਾ, ਠੀਕ ਆ ਨਾ?
ਨਹੀਂ ਉਹ ਤੇ ਹੈ। ਹਾਂਜੀ ਹਾਂਜੀ, ਤੁਸੀਂ ਨਾ ਦਾਦੀ ਨੂੰ ਦੱਸ ਦਿਓ ਵੀ ਹੋ ਆਇਆ ਵਾ ਤੇ ਸਭ ਕੁਝ ਠੀਕ ਠਾਕ ਹੀ ਆ ਉੱਥੇ, ਤੇ ਐਵੇਂ ਟੈਨਸ਼ਨ ਨਾ ਲੈਣ ਕਿਸੇ ਗੱਲ ਦੀ।
ਮੈਂ ਦੱਸ ਦੂੰਗਾ। ਆਹੋ ਨਹੀਂ ਕੋਈ ਗੱਲ ਨੀ ਗੀ। ਤੇ ਮੇਰਾ ਪੁੱਤ ਨਾ ਟਾਈਮ ਨਾਲ, ਜਿਹੜੇ ਟਾਈਮ ਨਾਲ ਉੱਥੋਂ ਆ ਜੀ, ਹਨੇਰਾ ਕਰਕੇ ਨਾ ਘਰ ਆਵੀਂ।
ਠੀਕ। ਨਹੀਂ ਨਹੀਂ, ਬਸ ਮੈਂ ਆਉਣ ਜਾਣ ਹੀ ਕਰਨਾ ਜੀ।
ਹੈਂ ਆਹੋ ਠੀਕ ਆ ਨਾ? ਆਹੋ ਜਾ ਮੇਰਾ ਪੁੱਤ ਫਿਰ।
ਹਾਂਜੀ ਹਾਂਜੀ, ਚਲੋ ਠੀਕ ਜੀ। ਹੈਂ।
ਆਹੋ ਚੱਲ ਠੀਕ ਆ।
ਚੱਲ ਯਾਰ ਮਨ ਤੇ ਟੈਨਸ਼ਨ ਸੀ ਵੀ ਕਿਤੇ ਕੁੜੀ ਨੂੰ ਨਾ ਮਾੜਾ ਚੰਗਾ ਬੋਲਿਆ ਹੋਵੇ ਉਹਨੇ। ਚਲੋ ਕਹਿਣ ਡਿਆ ਵੀ ਠੀਕ ਠਾਕ ਆ, ਕੋਈ ਨਹੀਂ, ਕਿਸੇ ਵੇਲੇ ਆਪ ਹੀ ਫੇਰਾ ਮਾਰੂੰਗਾ, ਇਹਦੇ ਜਾਣ ਤੇ ਨਹੀਂ ਕੀ ਗੱਲ ਮੁੱਕਣੀ, ਕਿਉਂਕਿ ਧੀ ਭੈਣ ਦੇ ਮਗਰ ਜਾਣਾ ਪੈਂਦਾ ਵਾ। ਉਹਨੇ ਵੀਹ ਵੀਹ ਗੱਲਾਂ ਕਰਨੀਆਂ ਵੀ ਆਊਂਗਾ ਉਹ ਅਜੇ ਆ ਹੈਂ। ਤੇ ਚਲੋ ਮਾਰੂੰ ਕਿਸੇ ਦਿਨ ਚੱਕਰ, ਨਾਲੇ ਨਿੱਕੇ ਜਿਹੇ ਦਾ ਪਤਾ ਲੈ ਆਊਂਗਾ। ਚੱਲ ਯਾਰ ਜੀਵਨ ਨੇ ਵੀ ਨਾ ਇੱਕ ਸਲਾਹ ਕਰਨਾ ਵਾ ਨਿੱਕੀ ਜੀ, ਉਹਦਾ ਨਾ ਮੱਥਾ ਤੇ ਡੰਬਣਾ ਹੀ ਪੈਣਾ ਵਾ, ਉਹਨਾਂ ਚਿਰ ਨਾ ਉਹਨੇ ਕੁੜੀ ਨੂੰ ਖਲੋਣ ਨਹੀਂ ਗਾ ਦੇਣਾ। ਜੀਵਨ, ਇਹ ਜੀਵਨ, ਉਹ ਇਧਰ ਆ ਗੱਲ ਸੁਣੀ,
ਹਾਂਜੀ। ਆ ਗਈ ਜੇ। ਹਾਂਜੀ ਦੱਸੋ।
ਇੱਥੇ ਬਹਿ ਤੈਨੂੰ ਇੱਕ ਸਲਾਹ ਕਰਨ ਲੱਗਾ ਵਾਂ।
ਚੰਗੀ ਚੰਗੀ ਸਲਾਹ ਕਰਿਓ ਕੋਈ।
ਨਹੀਂ ਸਲਾਹ ਤੇ ਮੈਂ ਚੰਗੀ ਕਰੂੰਗਾ, ਮੇਰਾ ਦੱਸਾਂ ਕੀ ਇਰਾਦਾ ਵਾ, ਕੋਈ ਮਾੜੀ ਚੰਗੀ ਗਾਈ ਲੱਭ ਕੇ ਨਾ ਤੇ ਉਹਦਾ ਮੈਂ ਮੱਥਾ ਡਾਂਭਾਂ ਵਾਂ।
ਹਾਂ। ਲੈ ਦੱਸ, ਤੁਸੀਂ ਵੀ ਹੱਦ ਹੀ ਕਰਦੇ ਜੇ।
ਮੇਰੀ ਗੱਲ ਸੁਣ ਲੈ ਨਾ ਪਹਿਲੋਂ।
ਜੇ ਆਹੋ ਹੀ ਕੰਮ ਕਰਨਾ ਸੀ ਤਾਂ ਝੋਟੀ ਉਹਦੇ ਮੱਥੇ ਮਾਰ ਦਿੰਦੇ।
ਉਹ ਚੱਲ ਕੋਈ ਗੱਲ ਨਹੀਂ, ਛੱਡ ਪਰੇ ਹੁਣ ਜੋ ਹੋ ਗਿਆ ਵਾ। ਤੇ ਨਾ ਰਿੰਕੂ ਟੱਕਰਿਆ ਸੀ ਤੇ ਉਹਦੀ ਭੂਆ ਕੋ ਵਾਂ ਗਾਈ ਅਲਖੋਵਾਲ, ਤੇ ਉਹ ਮੈਨੂੰ ਕਹਿਣ ਡਿਆ ਵੀ ਉਹਨਾਂ ਵੇਚਣੀ ਆ।
ਅੱਛਾ। ਹਾਂ। ਅੱਛਾ ਅੱਛਾ। ਕਿੰਨੇ ਕੁ ਦੀ ਆ?
ਹੈਂ, ਕਹਿੰਦਾ ਪੈਸੇ ਤਾਂ ਤੇਰਾ ਵੱਧ ਮੰਗਣ ਡੇ ਆ, ਤੇ ਚੱਲ ਕੋਈ ਨਹੀਂ ਕੋਈ ਪੰਦਰਾਂ ਸੋਲਾਂ ਦੀ ਬਣ ਜੂਗੀ।
ਹੂੰ।
ਤੇ ਕਹਿੰਦਾ ਵੀ ਦੁੱਧ ਅੱਠ ਕਿੱਲੋ ਹੈਗਾ ਉਹਦੇ ਥੱਲੇ, ਕਿਉਂਕਿ ਉਹਨਾਂ ਦਾ ਮੁੰਡਾ ਚਲ ਗਿਆ ਉਹ ਬਾਹਰ।
ਨਹੀਂ ਤੇ ਕੱਬੇ ਦੇ ਨੱਕ ਤੇ ਚੜ੍ਹਨੀ ਆ, ਉਹ ਤੇ ਮੱਝਾਂ ਭਾਲਦਾ ਵਾ ਤੇ ਗਾਈ ਕਿੱਥੋਂ ਨੱਕ ਤੇ ਚੜ੍ਹਨੀ ਉਹਦੇ? ਫੇਰ ਕਿਤੇ ਤੁਹਾਨੂੰ ਗਿਆਨ ਨੂੰ ਗੱਲਾਂ ਨਾ ਕਰੇ ਵੀ ਗਾਈ ਲੈ ਕੇ ਆ ਗਿਆ ਵਾ।
ਤੇ ਮੇਰਾ ਕਿਹੜਾ ਵੀ ਵੇਰਕੇ ਪਲਾਂਟ ਦੇ ਵਿੱਚ ਹਿੱਸਾ ਵਾ, ਤੇ ਮੈਂ ਵੀ ਇਤਨਾ ਜਾ ਕੇ ਫੜਾਵਣੀ ਜਾ ਕੇ ਵਿਕੇ ਵੇਲੇ ਵੇਲੇ। ਉਹ ਤਾਂ ਸਕੀਮ ਮੇਰੀ ਠੀਕ ਨਹੀਂ, ਤੇ ਉਹ ਕਹਿਣ ਡਿਆ ਕਹਿੰਦਾ ਵੀ ਉਹਨਾਂ ਵੇਚ ਦੇਣੀ ਆ ਤੇ ਜੇ ਤੁਸੀਂ ਆਪਣੇ ਘਰ ਸਲਾਹ ਕਰ ਲਿਓ।
ਮੇਰੀ ਗੱਲ ਸੁਣੋ, ਆਹ ਵਾਰ ਤਾਂ ਤੁਸੀਂ ਦੇ ਦਿਓ ਹੁਣ ਗਾਈ, ਤੇ ਆਹ ਹੱਥ ਜੋੜੇ ਤੁਹਾਡੇ ਮਾਂ ਪੁੱਤਾਂ ਦੇ ਗਾੜੀ, ਮੁੜ ਕੇ ਨਾ ਕੋਈ ਟੇਕੀ ਰੇੜ ਦਿਓ ਵੀ ਆ ਜਾ ਬੰਨ ਲਾ ਮੌਲੀ। ਮੌਲੀ ਬੱਝੀ ਤੰਤਰੀ ਸਾਨੂੰ ਬੜੀ ਦੂਰ ਜਾ ਕੇ ਪੈਂਦੀ ਆ। ਪਹਿਲਾਂ ਅਸੀਂ ਅੰਤਰਾ ਡੰਗਰ ਸਾਂਭਦੇ ਰਹੀਏ, ਮੁੜ ਕੇ ਸੂਣ ਵਾਲਾ ਹੋਵੇ ਸੂਪੇ ਤੇ ਲੈ ਕੇ ਤੇ ਗਾਂਹ ਹੁੰਦੇ ਆ। ਹੈਂ, ਅਸੀਂ ਸ਼ਦਾਈ ਆ।
ਉਹ ਚੱਲ ਹੁਣ ਨਾ ਉਹ ਮੇਰੀ ਗੱਲ ਸੁਣ ਲਾ, ਮਗਲੀ ਗੱਲ ਤੇ ਪਾ ਮਿੱਟੀ, ਜਿਹੜੀ ਮੇਰੀ ਸਕੀਮ ਹੈ ਠੀਕ ਹੋ ਗਿਆ ਨਾ।
ਸਕੀਮ ਤੇ ਤੁਹਾਡੀ ਠੀਕ ਆ, ਪਰ ਫਿਰ ਵੀ ਹੁਣ ਪੱਲਿਓਂ ਪੈਸੇ ਤੇ ਜਾਣੇ ਹੀ ਆ ਨਾ ਫੇਰ, ਹੈਂ, ਹਿੱਸਾ ਤੇ ਵਿੱਚ ਨਿਕਲ ਗਿਆ ਨਾ ਫੇਰ ਉਹਦਾ।
ਉਹ ਚੱਲ ਹੁਣ ਧੀ ਭੈਣ ਤੇ ਵਸਾਉਣਾ ਕਿ ਨਹੀਂ, ਹੁਣ ਇੰਨੇ ਕੰਮ ਸਿਰ ਰਹਿਣ ਦੇਣਾ ਕੰਮ ਨੂੰ।
ਚੱਲ ਆਹ ਕੰਮ ਤੇ ਕਰ ਆਓ, ਪਰ ਗਾਂਹ ਆਪਣੀ ਮਾਂ ਨੂੰ ਸਮਝਾ ਦਿਓ ਤੇ ਆਪਣੀ ਭੈਣ ਨੂੰ ਸਮਝਾ ਦਿਓ ਵੀ ਇਹ ਕੱਬੇ ਲਾਗੇ ਨਾ ਨਾ ਲੱਲੀ ਮੁੜ ਕੇ ਕਿਸੇ ਚੀਜ਼ ਦਾ।
ਹੂੰ। ਨਹੀਂ ਮੈਂ ਹੁਣ ਇੱਕੋ ਗੱਲ ਕਹਿਣੀ ਵੀ ਕੁੜੀਏ ਇਹੋ ਕੋਈ ਉਹ ਠੀਕ ਆ,
ਕਹੇ ਜੇ ਤੇਰਾ ਮੁੰਡਾ ਵਿਆਹਾਂਗੇ ਨਾ ਹੁਣ, ਮੁੜ ਕੇ ਖਰਚਾ ਕਰਾਂਗੇ ਸਾਰਾ, ਤੇ ਹੁਣ ਬਾਰ-ਬਾਰ ਨੀ ਸਾਡੇ ਕੋਲ ਇਹ ਝੋਟੀਆਂ ਮਈਆਂ ਦਿੱਤੀਆਂ ਜਾਂਦੀਆਂ।
ਆਹੋ ਉਹੀ ਗੱਲ ਵਾ ਨਾ। ਓਏ ਆਹੋ ਮੈਂ ਕਿਹਾ ਸਾਡਾ ਵੀ
ਆਹ ਧੀ ਭੈਣ ਦਾ ਤੇ ਮਹਾ ਇੱਕ ਵਾਰੀ ਭਾਰਾ ਲਾਈਦਾ ਵਾ, ਤੇ ਇਹ ਅੰਤਰਾ ਸਾਰੀ ਉਮਰ ਵਾਸਤੇ ਸਾਨੂੰ ਚੰਬੜਿਆ ਵਾ। ਹਰ ਆਏ ਸਾਲ ਇਹਨੂੰ ਕੁਛ ਨਾ ਕੁਛ ਚਾਹੀਦਾ, ਆਏ ਸਾਲ ਇਹਨੂੰ ਕੁਛ ਨਾ ਕੁਛ ਚਾਹੀਦਾ।
ਦੱਸਾਂ ਗੱਲ ਕਿ ਦਿਮਾਗ ਤੇ ਟੈਨਸ਼ਨ ਜੀ ਥੋੜੀ ਜਿਹੀ, ਮੈਂ ਕਿਹਾ ਚੱਲ ਯਾਰ ਆਹ ਕੰਮ ਕਰ ਦਿੰਦਾ ਵਾ। ਤੇ ਰਿੰਕੂ ਕਹਿਣ ਡਿਆ ਵੀ ਸਵੇਰੇ ਜਾ ਕੇ ਨਾ ਤੇ ਵੇਖ ਆਉਂਦੇ ਆ ਤੇ ਮੁੜ ਕੇ ਲੱਦ ਕੇ ਤੇ ਲੈ ਆਵਾਂਗੇ ਤੇ ਮੁੜ ਕੇ ਸਿੱਧੀ ਉੱਥੇ ਪਹੁੰਚਾਵਾਂਗੇ।
ਮੇਰੀ ਗੱਲ ਸੁਣੋ, ਆਪਣੀ ਮਾਂ ਨਾਲ ਸਲਾਹ ਕਰ ਲਓ ਇੱਕ ਵਾਰੀ, ਤੇ ਨਾ ਗਾਈ ਪਚਾ ਹੀ ਦਓ ਤੇ ਗਲੋਂ ਫਾਹ ਲਾਓ।
ਹੈਂ ਆਹੋ ਉਹੋ ਤੇ ਗੱਲ ਵਾ,
ਆਹ ਮੁੜ ਕੇ ਸਾਰੀ ਉਮਰ ਮਿਹਣੇ ਖਾਵਾਂਗੇ, ਕੁੜੀ ਦੀ ਕੱਢੀ ਹੀ, ਕੁੜੀ ਦੀ ਕੱਢੀ ਹੀ, ਤੁਹਾਡੀ ਮਾਂ ਵੀ ਕਰੀ ਜਾਂਦੀ ਆ, ਤੇ ਗਲੋਂ ਲਾਓ ਬਸ।
ਉਹੋ ਤੇ ਗੱਲ ਵਾ।
ਹਾਂ,
ਚੱਲ ਸੇਵਾ ਪਾਣੀ ਕਰਨਗੇ, ਅੱਠ ਨੌ ਕਿਲੋ ਹੈਗਾ ਦੁੱਧ ਉਹਦੇ ਥੱਲੇ, ਚੱਲ ਕੋਈ ਗੱਲ ਨੀ ਵਾਧਾ ਵੱਧ ਹੀ ਜਾਣਾ ਵਾ।
ਤੇ ਮੁੜ ਕੇ ਠੇਕਾ ਥੋੜੀ ਲਿਆ ਸਾਰੀ ਉਮਰ ਦਾ, ਵਧਾਉਣ ਨਾ ਵਧਾਉਣ ਉਹਨਾਂ ਦਾ ਕੰਮ ਆ।
ਓਏ ਆਹੋ ਉਹੋ ਤੇ ਗੱਲ ਵਾ।
ਤੁਸੀਂ ਤੇ ਪੰਦਰਾਂ ਸੋਲਾਂ ਹਜ਼ਾਰ ਖਰਚ ਦੇਣਾ ਨਾ ਫੇਰ। ਖਰਚ ਲਓ, ਪੈ ਜੇ ਤੁਹਾਨੂੰ ਠੰਡ।
ਧਰਨਾ ਮਨ ਤੇ ਨਾ ਇੰਨੀ ਟੈਨਸ਼ਨ ਸੀ ਵੀ ਕੋਈ ਗੱਲ ਕੋਈ ਦੀ, ਚੱਲ ਉਹ ਇਹ ਆ ਵੀ ਚਲੋ ਮੈਨੂੰ ਰਾਹ 'ਚ ਟੱਕਰ ਪਿਆ ਤੇ ਚੱਲ ਉਹਨੇ ਮਨ ਹੌਲਾ ਕਰਤਾ। ਮੈਂ ਕਿਹਾ ਚੱਲ ਦਸ ਪੰਦਰਾਂ ਹਜ਼ਾਰ ਦੀ ਕਿਹੜੀ ਗੱਲ ਵਾ, ਹੁਣ ਕੀ ਕਰਨਾ ਫਿਰ ਹੈਂ।
ਦੇ ਆਓ, ਮੈਂ ਕੀ ਕਹਿਣਾ ਵਾ, ਮੇਰੀਆਂ ਕਿਹੜੀਆਂ ਸਲਾਹਾਂ ਲੈਂਦੇ ਜੇ ਤੁਸੀਂ ਅੱਗੇ।
ਆਹੋ। ਤੇ ਮਾਤਾ ਨਾਲ ਸਲਾਹ ਕਰਾਂ ਹੁਣ ਕਿ ਨਾ?
ਹਾਂ, ਕਰ ਲੋ ਕਰ ਲੋ।
ਚੱਲ ਯਾਰ ਮਾਤਾ ਦਾ ਵੀ ਨਾ ਮੂੰਹ ਸਿੱਧਾ ਹੋ ਜਾਊਗਾ। ਉਹ ਵੀ ਉਹ ਤੇ ਕਦੀ ਰੋਟੀ ਫੜਾਉਣ ਜਾਂਦਾ ਵਾ ਤੇ ਵੀਹ ਵੀਹ ਗੱਲਾਂ ਕਰਦੀ ਗਾੜੀ ਕਿ ਤੁਸੀਂ ਬਹੁਤ ਮਾੜਾ ਕੀਤਾ ਕੁੜੀ ਨਾਲ। ਮਾੜਾ ਯਾਰ ਕਾਹਦਾ ਕਰਨਾ ਸੀ, ਆਪਣੀ ਭੈਣ ਦੀਆਂ ਲੱਤਾਂ ਬਾਹਾਂ ਤੜਾਉਂਦਾ, ਉਹ ਏਡੀ ਚਵਲ ਸੀ ਡੰਗਰ ਉਹ, ਕੀ ਬੰਦਾ ਕਰੇ ਯਾਰ। ਚਲੋ ਸਵੇਰੇ ਵੇਖਦੇ ਹਾਂ ਕੀ ਕਰ।